ਮੇਰੇ ਵੱਲੋਂ ਆਪ ਸਭ ਜੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰੇ ਚੈਨਲ ਉੱਤੇ ਤੁਹਾਡਾ ਸਵਾਗਤ ਹੈ। ਅੱਜ ਮੈਂ ਲੈ ਕੇ ਆਈ ਹਾਂ ਇੱਕ ਮਿੰਨੀ ਕਹਾਣੀ, ਕਮਲਜੀਤ ਕੌਰ ਕਮਲ ਜੀ ਦੀ ਲਿਖੀ ਹੋਈ ਅਤੀਤ। ਇਹ ਕਹਾਣੀ ਇਸ ਤਰ੍ਹਾਂ ਹੈ। ਇਹ ਕਹਾਣੀ ਇੱਕ ਗਰੀਬ ਘਰ ਵਿੱਚ ਪਲੀ ਵੱਡੀ ਹੋਈ ਇੱਕ ਕੁੜੀ ਨਾਲ ਸੰਬੰਧਿਤ ਹੈ। ਸੁਨੀਤਾ ਮਾਂ-ਬਾਪ ਦੀ ਬਹੁਤ ਪਿਆਰੀ ਧੀ ਸੀ ਅਤੇ ਬਹੁਤ ਸੋਹਣੀ ਵੀ ਸੀ। ਘਰੋਂ ਹਰ ਰੋਜ਼ ਕਾਲਜ ਜਾਂਦੀ, ਸਮੇਂ ਸਿਰ ਵਾਪਸ ਆ ਜਾਂਦੀ, ਪਰ ਨਾਲ ਪੜ੍ਹਦੀਆਂ ਅਮੀਰ ਘਰਾਂ ਦੀਆਂ ਕੁੜੀਆਂ ਨੂੰ ਦੇਖ ਕੇ ਹੌਂਕੇ ਭਰਦੀ। ਇੱਕ ਦਿਨ ਇੱਕ ਕੁੜੀ ਉਸ ਨੂੰ ਆਪਣੇ ਨਾਲ ਬਾਹਰ ਘੁੰਮਣ ਲੈ ਗਈ। ਉਹ ਘੁੰਮਣ ਨਹੀਂ, ਬਲਕਿ ਸੁਨੀਤਾ ਨੂੰ ਇੱਕ ਅਜਿਹੀ ਦਲਦਲ ਵਿੱਚ ਫਸਾਉਣ ਲੈ ਗਈ ਕਿ ਨਾ ਚਾਹੁੰਦੇ ਹੋਏ ਵੀ ਪੈਸੇ ਦੇ ਲਾਲਚ ਕਾਰਨ ਸੁਨੀਤਾ ਸਮਾਜ ਅਤੇ ਮਾਂ-ਬਾਪ ਦੇ ਵਿਸ਼ਵਾਸ ਤੇ ਡਰ ਨੂੰ ਭੁਲਾ ਕੇ ਇਹ ਕੰਮ ਕਰਨ ਲਈ ਮੰਨ ਗਈ। ਪੈਸੇ ਦੇ ਨਸ਼ੇ ਵਿੱਚ ਪੂਰੀ ਤਰ੍ਹਾਂ ਡੁੱਬ ਗਈ। ਸੁਨੀਤਾ ਨੇ ਹੁਣ ਕਦੇ ਵੀ ਪਿੱਛੇ ਮੁੜ ਕੇ ਨਾ ਦੇਖਿਆ। ਉਸ ਨੂੰ ਤਾਂ ਪੈਸਾ ਹੀ ਸਭ ਕੁਝ ਲੱਗਦਾ, ਕਿਉਂਕਿ ਉਹ ਵੀ ਹੁਣ ਅਮੀਰ ਘਰ ਦੀਆਂ ਕੁੜੀਆਂ ਵਿੱਚ ਸ਼ਾਮਿਲ ਹੋ ਗਈ ਸੀ। ਮਾਂ-ਬਾਪ ਨੂੰ ਕਹਿ ਦਿੱਤਾ ਕਿ ਇੱਕ ਬਹੁਤ ਵਧੀਆ ਪਾਰਟ ਟਾਈਮ ਜੌਬ ਮਿਲ ਗਈ ਹੈ। ਉਹਨਾਂ ਨੇ ਵੀ ਇਤਰਾਜ਼ ਨਾ ਜਤਾਇਆ। ਹੁਣ ਸੁਨੀਤਾ ਕੋਲ ਕਾਰ, ਬੰਗਲਾ, ਅਮੀਰਾਂ ਵਾਲੀ ਹਰ ਸ਼ੈ ਆ ਗਈ ਸੀ। ਹੁਣ ਮਾਪਿਆਂ ਨੇ ਸੁਨੀਤਾ ਲਈ ਲੜਕਾ ਪਸੰਦ ਕੀਤਾ। ਉਸ ਦਾ ਵਿਆਹ ਬੜੀ ਧੂਮ-ਧਾਮ ਨਾਲ ਕੀਤਾ ਗਿਆ। ਵਿਆਹ ਮਗਰੋਂ ਸੁਨੀਤਾ ਨੇ ਸੋਚਿਆ ਕਿ ਹੁਣ ਉਹ ਕੋਈ ਵੀ ਅਜਿਹਾ ਕੰਮ ਨਹੀਂ ਕਰੇਗੀ ਜਿਸ ਦੇ ਨਾਲ ਪਰਿਵਾਰ ਦੀ ਬਦਨਾਮੀ ਹੋਵੇ। ਉਸ ਨੇ ਉਹ ਕੰਮ ਛੱਡ ਦਿੱਤਾ। ਉਸ ਦੇ ਘਰ ਪੁੱਤਰ ਨੇ ਜਨਮ ਲਿਆ। ਸਭ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਸੀ। ਪੁੱਤਰ ਨੂੰ ਵਧੀਆ ਸਕੂਲ ਵਿੱਚ ਪਾਇਆ ਗਿਆ। ਵੱਡਾ ਹੋਣ ਤੇ ਕਾਲਜ ਜਾਣ ਲੱਗਾ। ਇੱਕ ਦਿਨ ਬੜੀ ਜ਼ੋਰ-ਜ਼ੋਰ ਨਾਲ ਦਰਵਾਜ਼ਾ ਖੜਕਿਆ। ਸੁਨੀਤਾ ਨੇ ਭੱਜ ਕੇ ਦਰਵਾਜ਼ਾ ਖੋਲ੍ਹਿਆ ਤਾਂ ਅੱਗੇ ਉਸ ਦਾ ਪੁੱਤਰ ਲੋਹਾ ਲਾਖਾ ਹੋਇਆ ਖੜ੍ਹਾ ਸੀ। ਸੁਨੀਤਾ ਨੇ ਉਸ ਨੂੰ ਪੁੱਛਿਆ, ਕੀ ਗੱਲ ਹੈ ਪੁੱਤਰ? ਸ਼ਾਂਤ ਹੋਣ ਲਈ ਕਿਹਾ, ਪਰ ਉਸ ਦੇ ਪੁੱਤਰ ਨੇ ਉਸ ਦੀ ਇੱਕ ਨਾ ਸੁਣੀ ਅਤੇ ਘਰ ਵਿੱਚ ਮੌਜੂਦ ਪਰਿਵਾਰਕ ਮੈਂਬਰਾਂ ਤੇ ਆਪਣੇ ਪਿਓ ਦੀ ਪਰਵਾਹ ਕੀਤੇ ਬਿਨਾਂ ਸੁਨੀਤਾ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਉਸ ਦੇ ਬੋਲ ਸਨ, ਮੈਨੂੰ ਪਤਾ ਤੇਰਾ ਅਤੀਤ ਕੀ ਹੈ, ਤੂੰ ਇੱਕ ਬੁਰੀ ਔਰਤ ਹੈ, ਮੇਰੇ ਦੋਸਤ ਕਹਿੰਦੇ ਨੇ ਤੇਰੀ ਮਾਂ ਤਵਾਇਫ ਸੀ, ਜੋ ਕਿ ਹੁਣ ਸਤੀ ਸਵਿਤਰੀ ਬਣੀ ਫਿਰਦੀ ਹੈ। ਅੱਜ ਤੋਂ ਬਾਅਦ ਮੇਰਾ ਤੇਰੇ ਨਾਲ ਕੋਈ ਰਿਸ਼ਤਾ ਨਹੀਂ, ਮੈਂ ਹੁਣ ਇਹ ਘਰ ਛੱਡ ਕੇ ਜਾ ਰਿਹਾ ਹਾਂ। ਸਾਨੂੰ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਅਸੀਂ ਮਜਬੂਰੀ ਵਸ ਜਾਂ ਫਿਰ ਵੈਸੇ ਹੀ ਕੀਤੇ ਗਲਤ ਕੰਮ ਨੂੰ ਛੱਡ ਕੇ ਆਪਣੇ ਆਪ ਨੂੰ ਬਦਲ ਸਕਦੇ ਹਾਂ, ਪਰ ਉਹ ਗਲਤੀਆਂ ਸਾਡਾ ਪਿੱਛਾ ਕਦੇ ਵੀ ਨਹੀਂ ਛੱਡਦੀਆਂ। ਇਸ ਕਹਾਣੀ ਦੇ ਵਿੱਚ ਆਇਆ ਸ਼ਬਦ ਤਵਾਇਫ ਉਰਦੂ ਭਾਸ਼ਾ ਦਾ ਸ਼ਬਦ ਹੈ। ਕੰਜਰੀ ਇਸ ਦਾ ਸਮਾਨਾਰਥ ਸ਼ਬਦ ਹੈ। ਖਾਸ ਕਰਕੇ ਮੁਗਲਾਂ ਦੇ ਜ਼ਮਾਨੇ ਵਿੱਚ ਨਾਚ ਗਾਣੇ ਨਾਲ ਮਨ ਪਰਚਾਵਾ ਕਰਨ ਵਾਲੀ ਔਰਤ ਲਈ ਇਹ ਸ਼ਬਦ ਵਰਤਿਆ ਜਾਂਦਾ ਸੀ। ਇਸ ਕਹਾਣੀ ਵਿੱਚ ਮੇਰਾ ਮਕਸਦ ਕੇਵਲ ਮਨੋਰੰਜਨ ਕਰਨਾ ਸੀ, ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਨਹੀਂ ਹੈ। ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।